ਡਾਕਟਰਸ ਦੀ ਉੱਨੀ ਸੌ ਇਕਾਨਵੇਂ ਦੀ ਪੋਪੂਲੇਸ਼ਨ ਦੇ ਹਿਸਾਬ ਨਾਲ ਵੀ ਜੋ ਸਟਰੈਂਥ ਇਸ ਸਿਸਟਮ ਵਿੱਚ ਹੋਣੀ ਚਾਹੀਦੀ ਹੈ, ਉਸ 'ਚ ਵੀ ਸਤਵੰਜਾ ਪਰਸੈਂਟ ਵੈਕੈਂਸੀ ਹੈ। ਇੰਨੀ ਸਟਰੈਂਥ 'ਤੇ ਵੀ ਅਸੀਂ ਕਿੰਨਾ ਜ਼ਿਆਦਾ ਕੰਮ ਕਰਕੇ, ਇੱਕ ਇੱਕ ਡਾਕਟਰ ਸੌ ਸੌ, ਡੇਢ ਡੇਢ ਸੌ ਮਰੀਜ਼ ਰੋਜ਼ ਦੇਖ ਰਿਹਾ, ਦਿਨ ਰਾਤ ਐਮਰਜੈਂਸੀ ਕਾਲਸ ਅਟੈਂਡ ਕਰ ਰਿਹਾ, ਫਿਰ ਵੀ ਸਾਨੂੰ ਆਪਣੀਆਂ ਤਰੱਕੀਆਂ ਲਈ ਸਰਕਾਰ ਅੱਗੇ ਗੁਹਾਰ ਲਾਉਣੀ ਪੈ ਰਹੀ ਹੈ, ਤਾਂ ਇਹ ਬੜੀ ਮੰਦਭਾਗੀ ਗੱਲ ਹੈ।
ਰੋਜ਼ ਅਜਿਹੇ ਘਟਨਾਵਾਂ ਹੋ ਰਹੀਆਂ। ਕੱਲ੍ਹ ਸੰਗਰੂਰ ਸਿਵਲ ਹਸਪਤਾਲ ਦੇ ਵਿੱਚ ਰਾਤ ਅ, ਦੋ ਧਿਰਾਂ ਆਪਸ 'ਚ ਆ ਕੇ ਝਗੜ ਪਈਆਂ। ਉਹਨਾਂ ਦੇ ਤੁਸੀਂ ਵੀਡੀਓਜ਼ ਵੀ ਆ ਰਹੀਆਂ ਅਤੇ ਉਹਦਾ ਤੁਸੀਂ ਦੇਖ ਸਕਦੇ ਹੋ ਵੀ ਕਿ ਕਿਹੋ ਜਿਹੇ ਹਾਲਾਤਾਂ ਵਿੱਚ ਇੱਥੇ ਹਸਪਤਾਲਾਂ ਵਿੱਚ ਕੰਮ ਕਰਨਾ ਪੈ ਰਿਹਾ, ਜਿਸ ਵਿੱਚ ਬਾਕੀ ਮਰੀਜ਼ਾਂ ਦਾ ਨੁਕਸਾਨ ਹੁੰਦਾ।
ਪਰ ਅੱਜ ਦੀ ਮੀਟਿੰਗ ਦੇਖ ਰਹੇ ਹਾਂ ਅਸੀਂ, ਜੇ ਅੱਜ ਦੀ ਮੀਟਿੰਗ ਦੇ ਵਿੱਚ ਜਿਹੜੇ ਦੋਨੋਂ ਮੁੱਦੇ ਹਨ, ਸੇਫਟੀ ਦਾ, ਸਿਕਿਉਰਿਟੀ ਦਾ ਤੇ ਏ ਸੀ ਪੀ ਦਾ, ਜੇ ਮੁੱਦਾ ਨਾ ਹੋਇਆ ਤਾਂ ਜਿਵੇਂ ਐਸੋਸੀਏਸ਼ਨ ਕਾਲ ਕਰੇਗੀ ਉਸ ਤਰੀਕੇ ਨਾਲ ਹਜੇ ਪਲਾਨ ਇਹ ਹੈ ਵੀ ਕੱਲ੍ਹ ਦੇ ਦਿਨ ਤੋਂ ਪੂਰੇ ਦਿਨ ਦੀ ਹੜਤਾਲ ਕੀਤੀ ਜਾਏਗੀ।
ਅਸੀਂ ਕੋਈ ਆਪਣੇ ਪਰਸਨਲ ਨਾਲ ਨਾਲ ਲੈ ਕੇ ਘੁੰਮਣ ਨੂੰ ਨਹੀਂ ਸਿਕਿਉਰਿਟੀ ਸਿਕਿਉਰਿਟੀ ਨਹੀਂ ਮੰਗ ਰਹੇ। ਅਸੀਂ ਕਹਿ ਰਹੇ ਹਾਂ ਕਿ ਹਸਪਤਾਲਾਂ ਵਿੱਚ ਸੁਰੱਖਿਅਤ ਮਾਹੌਲ ਦਿਓ, ਸੁਰੱਖਿਅਤ ਗਾਰਡ ਦਿਓ, ਜਿਹੜੇ ਭੀੜ ਨੂੰ ਰੈਗੂਲੇਟ ਕਰਨ, ਜਿਹੜੇ ਲੋਕਾਂ ਨੂੰ ਲਾਈਨਾਂ ਵਿੱਚ ਰੋਕਣ, ਜਿਹੜੇ ਧੱਕਮ ਧੱਕੀ ਤੋਂ ਬਚਾਉਣ, ਮਰੀਜ਼ਾਂ ਦਾ ਸਮਾਨ ਵੀ ਚੋਰੀ ਹੁੰਦਾ ਹੈ, ਉਸ ਚੀਜ਼ ਨੂੰ ਰੋਕਣ।
ਮੇਰਾ ਨਾਮ ਡਾਕਟਰ ਭਵਨੀਤ ਹੈ, ਮੈਂ ਮਾਤਾ ਕੁਸ਼ੱਲਿਆ ਵਿਖੇ ਮੈਡੀਕਲ ਸਪੈਸ਼ਲਿਸਟ ਹਾਂ। ਜਿਵੇਂ ਕਿ ਸਾਰੇ ਦੱਸ ਹੀ ਰਹੇ ਨੇ, ਡਾਕਟਰਸ ਦੀ ਉੱਨੀ ਸੌ ਇਕਾਨਵੇਂ ਦੀ ਪੋਪੂਲੇਸ਼ਨ ਦੇ ਹਿਸਾਬ ਨਾਲ ਵੀ ਜੋ ਸਟਰੈਂਥ ਇਸ ਸਿਸਟਮ ਵਿੱਚ ਹੋਣੀ ਚਾਹੀਦੀ ਹੈ, ਉਸ 'ਚ ਵੀ ਸਤਵੰਜਾ ਪਰਸੈਂਟ ਵੈਕੈਂਸੀ ਹੈ। ਇੰਨੀ ਸਟਰੈਂਥ 'ਤੇ ਵੀ ਅਸੀਂ ਕਿੰਨਾ ਜ਼ਿਆਦਾ ਕੰਮ ਕਰਕੇ, ਇੱਕ ਇੱਕ ਡਾਕਟਰ ਸੌ ਸੌ, ਡੇਢ ਡੇਢ ਸੌ ਮਰੀਜ਼ ਰੋਜ਼ ਦੇਖ ਰਿਹਾ, ਦਿਨ ਰਾਤ ਐਮਰਜੈਂਸੀ ਕਾਲਸ ਅਟੈਂਡ ਕਰ ਰਿਹਾ, ਫਿਰ ਵੀ ਸਾਨੂੰ ਆਪਣੀਆਂ ਤਰੱਕੀਆਂ ਲਈ ਸਰਕਾਰ ਅੱਗੇ ਗੁਹਾਰ ਲਾਉਣੀ ਪੈ ਰਹੀ ਹੈ, ਤਾਂ ਇਹ ਬੜੀ ਮੰਦਭਾਗੀ ਗੱਲ ਹੈ। ਸਿਰਫ ਇਹੀ ਰੀਜ਼ਨ ਨਹੀਂ ਹੈ, ਸਿਕਿਉਰਿਟੀ ਸੈਕਿੰਡ ਰੀਜ਼ਨ, ਕਿਉਂਕਿ ਸਾਡੀਆਂ ਡਿਊਟੀਆਂ ਸਿਰਫ ਦਿਨ ਦੇ ਟਾਈਮ 'ਚ ਲਿਮਿਟਿਡ ਨਹੀਂ ਹੈ। ਰਾਤ ਬਰਾਤੇ ਸ਼ਾਮ ਨੂੰ ਵੀ ਸਟਾਫ ਡਿਊਟੀਆਂ 'ਤੇ ਹੁੰਦਾ, ਡਾਕਟਰਸ ਡਿਊਟੀਆਂ 'ਤੇ ਹੁੰਦੇ। ਹਰ ਕੁਛ ਦਿਨਾਂ ਬਾਅਦ ਆਪਣੇ ਸਾਹਮਣੇ ਕੋਈ ਨਾ ਕੋਈ ਦੁਰਘਟਨਾ ਦੀ ਖਬਰ ਆਉਂਦੀ ਹੈ ਕਿ ਲੋਕਾਂ ਨੇ ਮਿਸਬਿਹੇਵ ਕੀਤਾ ਜਾਂ ਨੁਕਸਾਨ ਕੀਤਾ, ਤੋੜ ਭੰਨ ਕੀਤੀ। ਇਹ ਸਭ ਕੁਛ ਰੋਕਣਾ ਸਰਕਾਰ ਦਾ ਫਰਜ਼ ਹੈ। ਇਹਨਾਂ ਚੀਜ਼ਾਂ ਲਈ ਜੇ ਸਾਨੂੰ ਮੰਗਣਾ ਪੈ ਰਿਹਾ, ਹੜਤਾਲ ਕਰਨੀ ਪੈ ਰਹੀ ਹੈ, ਤਾਂ ਇਹ ਬੜੀ ਸ਼ਰਮਨਾਕ ਹੈ।
ਸ਼ੁਰੂ ਕਰਨਾ? ਹਾਂਜੀ। ਹਾਂਜੀ, ਸਵਾਲ।
ਸਰ, ਸਟ੍ਰਾਈਕ ਤੀਸਰੇ ਦਿਨ ਜਾਰੀ ਆ, ਅੱਗੇ ਹੁਣ ਕਿਵੇਂ ਦਾ ਸਟੈਪ?
ਅੱਜ ਤੀਜਾ ਦਿਨ ਹੜਤਾਲ ਦਾ, ਜੋ ਅੱਧੇ ਦਿਨ ਦੇ ਲਈ ਕੀਤੀ ਜਾ ਰਹੀ ਹੈ। ਸੋ ਮੁੱਖ ਮੰਗਾਂ ਇਹਦੇ ਵਿੱਚ ਜੋ ਪਹਿਲਾਂ ਮੈਂ ਦੱਸੀਆਂ ਜਾ ਰਹੀਆਂ ਕਿ ਸਿਕਿਉਰਿਟੀ ਬਹੁਤ ਵੱਡਾ ਇਸ਼ੂਜ਼ ਹੈ, ਜਿਹੜਾ ਕਿ ਹਸਪਤਾਲਾਂ ਦੇ ਵਿੱਚ ਰੋਜ਼ ਅਜਿਹੇ ਘਟਨਾਵਾਂ ਹੋ ਰਹੀਆਂ। ਕੱਲ੍ਹ ਸੰਗਰੂਰ ਸਿਵਲ ਹਸਪਤਾਲ ਦੇ ਵਿੱਚ ਰਾਤ ਦੋ ਧਿਰਾਂ ਆਪਸ 'ਚ ਆ ਕੇ ਝਗੜ ਪਈਆਂ, ਉਹਨਾਂ ਦੇ ਤੁਸੀਂ ਵੀਡੀਓਜ਼ ਵੀ ਆ ਰਹੀਆਂ ਅਤੇ ਉਹਦਾ ਤੁਸੀਂ ਦੇਖ ਸਕਦੇ ਹੋ ਵੀ ਕਿ ਕਿਹੋ ਜਿਹੇ ਹਾਲਾਤਾਂ ਵਿੱਚ ਇੱਥੇ ਹਸਪਤਾਲਾਂ ਵਿੱਚ ਕੰਮ ਕਰਨਾ ਪੈ ਰਿਹਾ, ਜਿਸ ਵਿੱਚ ਬਾਕੀ ਮਰੀਜ਼ਾਂ ਦਾ ਨੁਕਸਾਨ ਹੁੰਦਾ। ਜਿਹੜੇ ਮਰੀਜ਼ ਉਸ ਟਾਈਮ ਗੰਭੀਰ ਹਾਲਤ ਵਿੱਚ ਸੀਗੇ, ਕਿ ਅਜਿਹੀ ਘਟਨਾ ਨੂੰ ਰੋਕਣਾ ਆਪਣਾ ਫਰਜ਼ ਨਹੀਂ ਹੈਗਾ? ਸਰਕਾਰ ਨੂੰ ਉੱਥੇ ਸੁਰੱਖਿਆ ਮੁਹੱਈਆ ਕਰਨੀ ਚਾਹੀਦੀ ਹੈ, ਕਿਉਂਕਿ ਜਿੱਥੇ ਆਪਾਂ ਬਾਕੀ ਥਾਵਾਂ 'ਤੇ ਕੋਰਟ ਕੰਪਲੈਕਸ, ਡੀ ਸੀ ਆਫਿਸ, ਸਭ ਜਗ੍ਹਾ ਉਹਨਾਂ ਨੂੰ ਨਿੱਜੀ ਗਾਰਡ ਵੀ ਦਿੱਤੇ ਹੋਏ ਹੈ। ਅਸੀਂ ਕੋਈ ਇੱਥੇ ਨਿੱਜੀ ਗਾਰਡ ਨਹੀਂ ਮੰਗ ਰਹੇ। ਅਸੀਂ ਕੋਈ ਆਪਣੇ ਪਰਸਨਲ ਨਾਲ ਨਾਲ ਲੈ ਕੇ ਘੁੰਮਣ ਨੂੰ ਸਿਕਿਉਰਿਟੀ ਸਿਕਿਉਰਿਟੀ ਨਹੀਂ ਮੰਗ ਰਹੇ। ਅਸੀਂ ਕਹਿ ਰਹੇ ਹਾਂ ਕਿ ਹਸਪਤਾਲਾਂ ਵਿੱਚ ਸੁਰੱਖਿਅਤ ਮਾਹੌਲ ਦਿਓ, ਸੁਰੱਖਿਅਤ ਗਾਰਡ ਦਿਓ, ਜਿਹੜੇ ਭੀੜ ਨੂੰ ਰੈਗੂਲੇਟ ਕਰਨ, ਜਿਹੜੇ ਲੋਕਾਂ ਨੂੰ ਲਾਈਨਾਂ ਵਿੱਚ ਰੋਕਣ, ਜਿਹੜੇ ਧੱਕਮ ਧੱਕੀ ਤੋਂ ਬਚਾਉਣ, ਮਰੀਜ਼ਾਂ ਦਾ ਸਮਾਨ ਵੀ ਚੋਰੀ ਹੁੰਦਾ ਹੈ, ਉਸ ਚੀਜ਼ ਨੂੰ ਰੋਕਣ।
ਕੋਈ ਮੀਟਿੰਗ ਵੀ ਚੱਲ ਰਹੀ ਹੈ ਸਰ ਤੁਹਾਡੀ?
ਹਾਂਜੀ, ਇਸ ਸਮੇਂ ਕੈਬ ਸਬ ਕੈਬਨਿਟ ਦੀ ਸਬ ਕਮੇਟੀ, ਜਿਸ 'ਚ ਚਾਰ ਮੰਤਰੀ ਸਾਹਿਬਾਨ ਸ਼ਾਮਲ ਹਨ, ਉਹ ਇਸ ਸਮੇਂ ਜਾਰੀ ਹੈ। ਸਾਡੀ ਐਸੋਸੀਏਸ਼ਨ ਉੱਥੇ ਮੀਟਿੰਗ ਕਰ ਰਹੀ ਹੈ ਚੰਡੀਗੜ੍ਹ ਵਿਖੇ।
ਹੁਣ ਅਗਲਾ ਕਦਮ ਕੀ ਹੋਊਗਾ?
ਅੱਜ ਦੀ ਮੀਟਿੰਗ 'ਚ ਜੇ ਸਰਕਾਰ ਇਹਨਾਂ ਦੇ ਹੱਲ ਕਰ ਦਿੰਦੀ ਹੈ ਤਾਂ ਅਸੀਂ ਮਰੀਜ਼ ਵੈਸੇ ਵੀ ਅਸੀਂ ਹੜਤਾਲ ਬੰਦ ਕਰ ਦੇਵਾਂਗੇ। ਦੋਨਾਂ ਮੁੱਦਿਆਂ ਦਾ ਸਾਨੂੰ ਹੱਲ ਚਾਹੀਦਾ ਹੈ, ਜਿਹੜੇ ਜ਼ਰੂਰੀ ਮੁੱਦੇ ਹੈਗੇ। ਬਾਕੀ ਮਰੀਜ਼ਾਂ ਨੂੰ ਪਰੇਸ਼ਾਨੀ ਨਹੀਂ ਹੋਣ ਦਿੱਤੀ ਜਾ ਰਹੀ। ਗਿਆਰਾਂ ਵਜੇ ਤੋਂ ਬਾਅਦ ਸਾਰੇ ਮਰੀਜ਼ ਦੇਖੇ ਜਾਣਗੇ, ਜੋ ਕੱਲ੍ਹ ਵੀ ਦੇਖੇ ਆ, ਪਰਸੋਂ ਵੀ ਦੇਖੇ ਆ।
ਇੱਕ ਵੀਡੀਓ ਵਾਇਰਲ ਹੋ ਰਹੀ ਹੈ ਸੰਗਰੂਰ ਹਸਪੀਟਲ ਦੀ, ਕਿਸ ਤਰ੍ਹਾਂ ਦੇਖਦੇ ਹੋ?
ਦੇਖੋ, ਬਹੁਤ ਮੰਦਭਾਗੀ, ਤੁਸੀਂ ਸਿਚੁਏਸ਼ਨ ਦਾ ਆਪ ਸਮਝ ਸਕਦੇ ਹੋ ਵੀ ਅਜਿਹੇ ਹਾਲਾਤਾਂ 'ਚ ਕੀ ਕੰਮ ਕਰ ਹੋ ਸਕਦਾ ਹਸਪਤਾਲ ਦੇ ਵਿੱਚ, ਵੀ ਅਜਿਹੇ ਵਿੱਚ ਬਾਕੀ ਮਰੀਜ਼ਾਂ ਦਾ ਕੀ ਕੌਣ ਧਿਆਨ ਦੇ ਪਾਏਗਾ? ਉੱਥੇ ਹਸਪਤਾਲ ਦੇ ਵਿੱਚ ਵੜ ਕੇ ਮਾਰ ਕੁਟਾਈ ਹੋ ਰਹੀ ਹੈ, ਉਸ 'ਚ ਜਿਹੜਾ ਰੋਕਣ ਜਾ ਰਿਹਾ ਉਸ ਨੂੰ ਵੀ ਮਾਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਕਿ ਅਜਿਹੇ ਹਾਲਾਤਾਂ ਵਿੱਚ ਕੋਈ ਕੋਰਟ ਕੰਪਲੈਕਸ ਵਿੱਚ ਕੋਈ ਕੰਮ ਕਰ ਸਕਦਾ? ਕੋਈ ਡੀ ਸੀ ਆਫਿਸ ਇਸ ਤਰ੍ਹਾਂ ਕੰਮ ਕਰ ਸਕਦਾ ਵੀ ਜਿੱਥੇ ਤੁਸੀਂ ਇੱਥੇ ਹਸਪਤਾਲਾਂ 'ਚ ਇੱਕ ਇੰਸੀਡੈਂਟ ਨਹੀਂ, ਅਜਿਹੇ ਰੋਜ਼ ਹੋ ਰਿਹਾ। ਪਰਸੋਂ ਵੀ ਹੋਇਆ ਢਕੋਲੀ, ਰਾਤ ਚੋਰੀ ਕਰਨ ਦੇ ਮਤਲਬ ਇਰਾਦੇ ਨਾਲ ਵੜੇ, ਉਹ ਸਮਾਨ ਮੈਡੀਸਿਨ ਦੇ ਕੁਛ ਸਰਿੰਜਾਂ ਸਰਿੰਜਾਂ ਚੁੱਕ ਕੇ ਭੱਜ ਰਹੇ ਸਨ। ਜੋ ਡਾਕਟਰ ਨੇ ਰੋਕਣ ਦੀ ਕੋਸ਼ਿਸ਼ ਕੀਤੀ ਤਾਂ ਉਹ ਲੇਡੀ ਡਾਕਟਰ ਆਪ ਪ੍ਰੈਗਨੈਂਟ ਸੀਗੀ, ਉਹਨੂੰ ਧੱਕਾ ਮਾਰ ਕੇ ਭੱਜੇ ਆ। ਹੁਣ ਇਸ ਕੰਡੀਸ਼ਨ ਦੇ ਵਿੱਚ ਕਿਸੇ ਦਾ ਨੁਕਸਾਨ ਹੋ ਜੇ ਤਾਂ ਕੌਣ ਜ਼ਿੰਮੇਵਾਰ ਹੈ?
ਕੀ ਨਾਮ ਹੈ?
ਮੈਂ ਡਾਕਟਰ ਬਿਮਲਜੋਤ ਸਿੰਘ ਮਾਤਾ ਕੁਸ਼ੱਲਿਆ ਤੋਂ ਹੀ ਹਾਂ। ਜਿਵੇਂ ਤੁਸੀਂ ਜਾਣਦੇ ਹੋ, ਪਿਛਲੇ ਤਿੰਨ ਦਿਨਾਂ ਤੋਂ ਸਾਡੀ ਸਟ੍ਰਾਈਕ ਲਗਾਤਾਰ ਚੱਲ ਰਹੀ ਹੈ, ਪਰ ਅਜੇ ਅਸੀਂ ਪੇਸ਼ੈਂਟਸ ਨੂੰ ਕਿ ਬਿਲਕੁਲ ਵੀ ਸਫਰ ਨਹੀਂ ਹੋਣ ਦਿੱਤਾ, ਕਿਉਂਕਿ ਅੱਠ ਤੋਂ ਗਿਆਰਾਂ ਵਜੇ ਤੱਕ ਅਸੀਂ ਹਸਪਤਾਲ ਵਿੱਚ ਹੀ ਆ ਕੇ ਬਹਿ ਜਾਂਦੇ ਹਾਂ ਅਤੇ ਪੇਸ਼ੈਂਟਸ ਨੂੰ ਕਹਿ ਦਿੱਤਾ ਜਾਂਦਾ ਹੈ ਵੀ ਗਿਆਰਾਂ ਵਜੇ ਤੋਂ ਬਾਅਦ ਤੁਹਾਨੂੰ ਦੇਖ ਕੇ ਜਾਵਾਂਗੇ, ਅਤੇ ਸਾਰੇ ਮਰੀਜ਼ ਦੇਖ ਕੇ ਜਾਂਦੇ ਹਾਂ, ਭਾਵੇਂ ਸਾਨੂੰ ਦੋ ਵੱਜਣ, ਤਿੰਨ ਵੱਜਣ, ਚਾਰ ਵੱਜਣ, ਮਰੀਜ਼ ਨੂੰ ਇੱਥੇ ਕਿਸੇ ਨੂੰ ਵੀ ਸਫਰ ਨਹੀਂ ਕੀਤਾ ਗਿਆ। ਪਰ ਅੱਜ ਦੀ ਮੀਟਿੰਗ ਦੇਖ ਰਹੇ ਹਾਂ ਅਸੀਂ। ਜੇ ਅੱਜ ਦੀ ਮੀਟਿੰਗ ਦੇ ਵਿੱਚ ਜਿਹੜੇ ਦੋਨੋਂ ਮੁੱਦੇ ਹਨ, ਸੇਫਟੀ ਦਾ, ਸਿਕਿਉਰਿਟੀ ਦਾ ਅਤੇ ਏ ਸੀ ਪੀ ਦਾ, ਜੇ ਮੁੱਦਾ ਨਾ ਹੋਇਆ ਤਾਂ ਜਿਵੇਂ ਐਸੋਸੀਏਸ਼ਨ ਕਾਲ ਕਰੇਗੀ ਉਸ ਤਰੀਕੇ ਨਾਲ ਹਜੇ ਪਲਾਨ ਇਹ ਹੈ ਵੀ ਕੱਲ੍ਹ ਦੇ ਦਿਨ ਤੋਂ ਪੂਰੇ ਦਿਨ ਦੀ ਹੜਤਾਲ ਕੀਤੀ ਜਾਏਗੀ। ਜੇ ਇਸੇ ਤਰੀਕੇ ਨਾਲ ਜੇ ਜੋ ਫੈਸਲਾ ਲਿਆ ਗਿਆ ਹੈ ਸਾਡੀ ਐਸੋਸੀਏਸ਼ਨ ਦਾ, ਇਹੀ ਹੈ ਵੀ ਕੱਲ੍ਹ ਤੋਂ ਪੂਰੀ ਓ ਪੀ ਡੀ ਸੇਵਾਵਾਂ ਬੰਦ ਕੀਤੀਆਂ ਜਾਣਗੀਆਂ, ਅਤੇ ਜੇ ਇਸ ਤੋਂ ਬਾਅਦ ਵੀ ਨਾ ਹੋਇਆ ਤਾਂ ਫਿਰ ਇਸ ਦੌਰ ਨੂੰ ਹੋਰ ਅੱਗੇ ਤੱਕ ਲੈ ਕੇ ਜਾਇਆ ਜਾਏਗਾ।